ਜ਼ਿਲ੍ਹਾ ਜੁਲੰਦਰ ਦੇ ਆਦੀ ਨੋਦੇ ਪਿੰਡ ਸਰਹਾਲੀ ਦੀ ਸੈਭਜਾਦਾ ਅਜੀਤ ਸਿੰਘ ਜੀ ਪਬਲਿਕ ਸਕੂਲ ਸਰਹਾਲੀ ਵਿਖੇ ਨਰਸਰੀ ਐਲਕੇਜੀ ਅਤੇ ਯੂਕੇਜੀ ਦੇ ਨਤੀਜੇ ਕੋਸ਼ਿਤ ਕੀਤੇ ਗਏ। ਹਰ ਜਮਾਤ ਵਿੱਚ ਅੱਗੇ ਰਹਿਣ ਵਾਲੇ 5-5 ਬੱਚਿਆਂ ਨੂੰ ਇਨਾਮਾਂ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਮੈਡਮ ਜਤਿੰਦਰ ਕੌਰ ਅਤੇ ਡਾਇਰੈਕਟਰ ਸਰਦਾਰ ਅਗਵੀਰ ਸਿੰਘ ਚਾਹਲ ਹਾਜ਼ਰ ਰਹੇ। ਉਨ੍ਹਾਂ ਬੱਚਿਆਂ ਦੇ ਮਾਤਾ-ਪਿਤਾ ਨਾਲ ਗੱਲਬਾਤ ਕਰਦਿਆਂ ਬੱਚਿਆਂ ਦੇ ਆਉਣ ਵਾਲੇ ਚੰਗੇ ਭਵਿੱਖ ਲਈ ਕਾਮਨਾ ਕੀਤੀ। ਪਿੰਡ ਸਰਹਾਲੀ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ ਗੁੱਡ ਮਾਰਨਿੰਗ ਪੇਰੈਂਟਸ ਟੁਡੇ ਵੀ ਡਿਕਲੇਅਰਡ ਰਿਜ਼ਲਟ ਆਫ ਆਰ ਕੇਜੀ ਵੇ ਵੀ ਅਵਾਰਡਡ ਫਰਸਟ 5 ਟਾਪਰਸ ਫਰਮ ਈਚ ਕਲਾਸ ਫਰਮ ਨਰਸਰੀ ਐਲ ਕੇਜੀ ਐਂਡ ਯੂ ਕੇਜੀ ਆਈ ਕੰਗ੍ਰੈਚੂਲੇਟ ਆਲ ਦਾ ਪੇਰੈਂਟਸ ਐਸ ਵੈਲ ਐਸ ਟੀਚਰ ਫਾਰ देयर ਹਾਰਡ ਵਰਕ ਜਿੱਦਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਰਿਜ਼ਲਟ ਹੈ ਉਹ ਪੇਰੈਂਟਸ اور ٹیਚਰਸ ਦਾ ਇੱਕ ਜੁਆਇੰਟ ਐਫਰਟ ਹੁੰਦਾ ਹੈ ਕਿ ਅਸੀਂ ਬੱਚੇ ਨੂੰ ਸਹੀ ਟਰੈਕ ਤੇ ਲਿਆ ਕੇ ਮਿਹਨਤ ਕਰਵਾ ਸਕੀ ਹੈ ਸਾਡਾ ਰਿਜ਼ਲਟ 100% ਰਿਆ اور ਸਾਰੇ ਪੇਰੈਂਟਸ ਸੈਟੀਸਫਾਈ ਹਨ ਮੈਂ ਇੱਕ ਵਾਰ ਫਿਰ ਸਾਰੇ ਪੇਰੈਂਟਸ ਤੇ ਆਪਣੇ ਸਟਾਫ ਮੈਂਬਰਸ ਨੂੰ ਇਸ ਗੱਲ ਲਈ ਬਹੁਤ ਬਹੁਤ ਵਧਾਈ ਦੇਣੀ ਹੈ ਕਿ ਸਾਡਾ ਰਿਜ਼ਲਟ ਬਹੁਤ ਹੀ ਸ਼ਾਨਦਾਰ ਰਿਹਾ اور ਪੇਰੈਂਟਸ ਸੈਟੀਸਫਾਈ ਹਨ ਥੈਂਕ ਯੂ ਬੱਚਿਆਂ ਦੇ ਸਤਿਕਾਰਯੋਗ ਮਾਤਾ ਪਿਤਾ ਜੀਓ ਸਤਿ ਸ੍ਰੀ ਅਕਾਲ ਗੁੱਡ ਮਾਰਨਿੰਗ ਅੱਜ ਅਸੀਂ ਆਪਣੇ ਸਕੂਲ ਦਾ ਨਰਸਰੀ ਐਲਕੇਜੀ ਦੇ ਯੂਕੇਜੀ ਦੇ ਬੱਚਿਆਂ ਦਾ ਰਿਜ਼ਲਟ ਦਿੱਤਾ ਹੈ ਬਹੁਤ ਹੀ ਸ਼ਾਨਦਾਰ ਰਿਜ਼ਲਟ ਰਿਹਾ ਪੇਰੈਂਟਸ ਰਿਜ਼ਲਟ ਦੇਖ ਕੇ ਕਾਫੀ ਖੁਸ਼ ਹਨ ਜਿਸ ਤਰ੍ਹਾਂ ਕਿ ਆ ਜਾਂਦਾ ਹੈ ਕਿ ਅਗਰ ਪਨੀਰੀ ਵਧੀਆ ਹੈ ਤੇ ਫਸਲੀ ਵਧੀਆ ਹੁੰਦੀ ਹੈ ਇਸ ਲਈ ਸਾਡਾ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਸਾਡੇ ਜੋ ਛੋਟੇ-ਛੋਟੇ ਬੱਚੇ ਹਨ ਜੋ ਬਹੁਤ ਨਾਜ਼ੁਕ ਹੁੰਦੇ ਹਨ ਸ਼ੁਰੂ ਦੇ ਵਿੱਚ ਹੁੰਦੇ ਹਨ ਅਗਰ ਉਹਨੂੰ ਵਧੀਆ ਤਰੀਕੇ ਨਾਲ ਤਿਆਰ ਕਰੀਏ ਤੇ ਅੱਗੇ ਜਾ ਕੇ ਵੀ ਉਹ ਚੰਗਾ ਨਾਮਣਾ ਖੱਟਦੇ ਹਨ ਵਧੀਆ ਪੜਾਈ ਦੇ ਵਿੱਚ ਰਹਿੰਦੇ ਹਨ ਔਰ ਬਹੁਤ ਹੀ ਟੀਚਰਾਂ ਨੇ ਮਿਹਨਤ ਕਰਾਈ ਪੇਰੈਂਟਸ ਦਾ ਵੀ ਕਾफी ਸਹਿਯੋਗ ਰਿਹਾ ਮੇਰੇ ਵੱਲੋਂ ਸਾਰੇ ਪੇਰੈਂਟਸ ਨੂੰ ਜਿਨ੍ਹਾਂ ਦੇ ਬੱਚੇ ਪਾਸ ਹੋ ਕੇ ਅਗਲੀ ਕਲਾਸ ਗਏ ਹਨ ਬਹੁਤ-ਬਹੁਤ ਮੁਬਾਰਕਬਾਦ ਥੈਂਕ ਯੂ ਆਲ